ਨਿਊਜ਼ੀਲੈਂਡ ਵਿੱਚ ਸੜਕ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਵੱਡਾ ਕਦਮ ਪੁੱਟਿਆ ਗਿਆ ਹੈ। ਟਰਾਂਸਪੋਰਟ ਏਜੰਸੀ NZTA ਨੇ ਛੇ ਨਵੀਆਂ ਐਵਰੇਜ ਸਪੀਡ ਸੇਫਟੀ ਕੈਮਰਾਜ਼ ਦੀਆਂ ਥਾਵਾਂ ਦੀ ਪੁਸ਼ਟੀ ਕਰ ਦਿੱਤੀ ਹੈ। ਇਹ ਕੈਮਰਾ ਵਾਹਨ ਦੀ ਸ਼ੁਰੂਆਤੀ ਤੇ ਅਖੀਰੀ ਸਥਾਨ ਤੇ ਸਪੀਡ ਮਾਪ ਕੇ ਔਸਤ ਸਪੀਡ ਦੇ ਆਧਾਰ ਤੇ ਟਿਕਟ ਜਾਰੀ ਕਰਨਗੇ। ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਦੇ ਮੁਤਾਬਕ ਇਹ ਕੈਮਰੇ ਦੱਖਣੀ ਟਾਪੂ ਅਤੇ ਨੀਵੇਂ ਉੱਤਰੀ ਟਾਪੂ ਦੇ ਮੁੱਖ ਰੂਟਾਂ ਤੇ ਲਗਾਏ ਜਾਣਗੇ, ਜਿਨ੍ਹਾਂ ਦਾ ਉਦੇਸ਼ ਰੋਡ ਐਕਸੀਡੈਂਟ ਨੂੰ ਘਟਾਉਣਾ ਤੇ ਲੋਕਾਂ ਨੂੰ ਸਪੀਡ ਲਿਮਟ ਦੇ ਅੰਦਰ ਡਰਾਈਵ ਕਰਨ ਲਈ ਪ੍ਰੇਰਿਤ ਕਰਨਾ ਹੈ। ਜਿਨ੍ਹਾਂ ਛੇ ਥਾਵਾਂ ਦੀ ਪੁਸ਼ਟੀ ਕੀਤੀ ਗਈ ਹੈ, ਉਹਨਾਂ ਦੇ ਵਿੱਚ ਸਾਊਥਲੈਂਡ, ਕੈਂਟਰਬਰੀ, ਓਟਾਗੋ, ਵੈਲਿੰਗਟਨ, ਹਾਕਸ ਬੇ, ਮਾਨਵਾਟੂ, ਵਾਂਗਾਨੋਈ ਸ਼ਾਮਲ ਹੈ। ਓਟਾਗੋ ਅਤੇ ਸਾਊਥਲੈਂਡ ਵਿੱਚ ਕੰਸਟਰਕਸ਼ਨ ਇਸ ਮਹੀਨੇ ਦੇ ਅਖੀਰ ਤੱਕ ਸ਼ੁਰੂ ਹੋ ਜਾਵੇਗੀ, ਜਦਕਿ ਬਾਕੀ ਸਾਈਟਾਂ ਤੇ ਕੰਮ ਮੱਧ 2026 ਦੇ ਵਿੱਚ ਸ਼ੁਰੂ ਹੋਵੇਗਾ। NZTA ਦੀ ਰੈਗੂਲੇਟਰੀ ਪ੍ਰੋਗਰਾਮਸ ਹੈੱਡ ਤਾਰਾ ਮੈਕਮਿਲਨ ਨੇ ਕਿਹਾ ਹੈ ਕਿ ਇਹ ਸਥਾਨ ਹਾਦਸਿਆਂ ਦੇ ਰੁਝਾਨ, ਟ੍ਰੈਫਿਕ ਵੋਲੀਅਮ ਅਤੇ ਸਪੀਡ ਉਲੰਘਣਾਵਾਂ ਦੇ ਆਧਾਰ ਤੇ ਚੁਣੇ ਗਏ ਹਨ। ਡਰਾਈਵਰ ਜਦ ਸਪੀਡ ਲਿਮਟ ਦੇ ਵਿੱਚ ਰਹਿੰਦੇ ਹਨ ਤਾਂ ਹਾਦਸਿਆਂ ਦਾ ਖਤਰਾ ਘੱਟ ਹੋ ਜਾਂਦਾ ਹੈ। ਇਹ ਕੈਮਰੇ ਰੋਡਸ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਲਈ ਲਗਾਏ ਜਾ ਰਹੇ ਹਨ। ਇਹ ਕੈਮਰੇ ਖਾਸ ਸਾਈਨ ਬੋਰਡ ਨਾਲ ਲੈਸ ਹੋਣਗੇ ਅਤੇ ਲੰਮੇ ਰਸਤੇ ਤੇ ਵਾਧੂ ਚੇਤਾਵਨੀ ਬੋਰਡ ਵੀ ਲਗਾਏ ਜਾਣਗੇ ਤਾਂ ਕਿ ਡਰਾਈਵਰਸ ਆਪਣੀ ਸਪੀਡ ਕੰਟਰੋਲ ਦੇ ਵਿੱਚ ਰੱਖਣ। ਨਵੇਂ ਸਿਸਟਮ ਤੋਂ ਆਉਣ ਵਾਲੇ ਫਾਈਨਸ ਦਾ ਪੈਸਾ NZTA ਨੂੰ ਨਹੀਂ ਮਿਲੇਗਾ, ਇਹ ਸਰਕਾਰ ਦੇ ਕੰਸੋਲੀਡੇਟਡ ਫੰਡ ਦੇ ਵਿੱਚ ਜਾਵੇਗਾ। ਜੁਲਾਈ ਤੋਂ ਬਾਅਦ NZTA ਨੇ ਸਪੀਡ ਕੈਮਰੇ ਪ੍ਰਬੰਧਨ ਦੀ ਜ਼ਿੰਮੇਵਾਰੀ ਪੁਲਿਸ ਤੋਂ ਸੰਭਾਲੀ ਹੈ। ਰੋਡ ਸੇਫਟੀ ਲਈ ਇਹ ਵੱਡਾ ਕਦਮ ਕਿੰਨਾ ਪ੍ਰਭਾਵਸ਼ਾਲੀ ਰਹਿੰਦਾ ਹੈ, ਇਹ ਤਾਂ ਵਕਤ ਹੀ ਦੱਸੇਗਾ, ਪਰ NZTA ਦਾ ਸਾਫ਼ ਸੁਨੇਹਾ ਹੈ, ਤੇਜ਼ੀ ਘਟਾਓ, ਜਾਨ ਬਚਾਓ। ਨਿਊਜ਼ੀਲੈਂਡ ਵਿੱਚ ਸੜਕ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਵੱਡਾ ਕਦਮ ਪੁੱਟਿਆ ਗਿਆ ਹੈ। ਟਰਾਂਸਪੋਰਟ ਏਜੰਸੀ NZTA ਨੇ ਛੇ ਨਵੀਆਂ ਐਵਰੇਜ ਸਪੀਡ ਸੇਫਟੀ ਕੈਮਰਾਜ਼ ਦੀਆਂ ਥਾਵਾਂ ਦੀ ਪੁਸ਼ਟੀ ਕਰ ਦਿੱਤੀ ਹੈ। ਇਹ ਕੈਮਰਾ ਵਾਹਨ ਦੀ ਸ਼ੁਰੂਆਤੀ ਤੇ ਅਖੀਰੀ ਸਥਾਨ ਤੇ ਸਪੀਡ ਮਾਪ ਕੇ ਔਸਤ ਸਪੀਡ ਦੇ ਆਧਾਰ ਤੇ ਟਿਕਟ ਜਾਰੀ ਕਰਨਗੇ। ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਦੇ ਮੁਤਾਬਕ ਇਹ ਕੈਮਰੇ ਦੱਖਣੀ ਟਾਪੂ ਅਤੇ ਨੀਵੇਂ ਉੱਤਰੀ ਟਾਪੂ ਦੇ ਮੁੱਖ ਰੂਟਾਂ ਤੇ ਲਗਾਏ ਜਾਣਗੇ, ਜਿਨ੍ਹਾਂ ਦਾ ਉਦੇਸ਼ ਰੋਡ ਐਕਸੀਡੈਂਟ ਨੂੰ ਘਟਾਉਣਾ ਤੇ ਲੋਕਾਂ ਨੂੰ ਸਪੀਡ ਲਿਮਟ ਦੇ ਅੰਦਰ ਡਰਾਈਵ ਕਰਨ ਲਈ ਪ੍ਰੇਰਿਤ ਕਰਨਾ ਹੈ। ਜਿਨ੍ਹਾਂ ਛੇ ਥਾਵਾਂ ਦੀ ਪੁਸ਼ਟੀ ਕੀਤੀ ਗਈ ਹੈ, ਉਹਨਾਂ ਦੇ ਵਿੱਚ ਸਾਊਥਲੈਂਡ, ਕੈਂਟਰਬਰੀ, ਓਟਾਗੋ, ਵੈਲਿੰਗਟਨ, ਹਾਕਸ ਬੇ, ਮਾਨਵਾਟੂ, ਵਾਂਗਾਨੋਈ ਸ਼ਾਮਲ ਹੈ। ਓਟਾਗੋ ਅਤੇ ਸਾਊਥਲੈਂਡ ਵਿੱਚ ਕੰਸਟਰਕਸ਼ਨ ਇਸ ਮਹੀਨੇ ਦੇ ਅਖੀਰ ਤੱਕ ਸ਼ੁਰੂ ਹੋ ਜਾਵੇਗੀ, ਜਦਕਿ ਬਾਕੀ ਸਾਈਟਾਂ ਤੇ ਕੰਮ ਮੱਧ 2026 ਦੇ ਵਿੱਚ ਸ਼ੁਰੂ ਹੋਵੇਗਾ। NZTA ਦੀ ਰੈਗੂਲੇਟਰੀ ਪ੍ਰੋਗਰਾਮਸ ਹੈੱਡ ਤਾਰਾ ਮੈਕਮਿਲਨ ਨੇ ਕਿਹਾ ਹੈ ਕਿ ਇਹ ਸਥਾਨ ਹਾਦਸਿਆਂ ਦੇ ਰੁਝਾਨ, ਟ੍ਰੈਫਿਕ ਵੋਲੀਅਮ ਅਤੇ ਸਪੀਡ ਉਲੰਘਣਾਵਾਂ ਦੇ ਆਧਾਰ ਤੇ ਚੁਣੇ ਗਏ ਹਨ। ਡਰਾਈਵਰ ਜਦ ਸਪੀਡ ਲਿਮਟ ਦੇ ਵਿੱਚ ਰਹਿੰਦੇ ਹਨ ਤਾਂ ਹਾਦਸਿਆਂ ਦਾ ਖਤਰਾ ਘੱਟ ਹੋ ਜਾਂਦਾ ਹੈ। ਇਹ ਕੈਮਰੇ ਰੋਡਸ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਲਈ ਲਗਾਏ ਜਾ ਰਹੇ ਹਨ। ਇਹ ਕੈਮਰੇ ਖਾਸ ਸਾਈਨ ਬੋਰਡ ਨਾਲ ਲੈਸ ਹੋਣਗੇ ਅਤੇ ਲੰਮੇ ਰਸਤੇ ਤੇ ਵਾਧੂ ਚੇਤਾਵਨੀ ਬੋਰਡ ਵੀ ਲਗਾਏ ਜਾਣਗੇ ਤਾਂ ਕਿ ਡਰਾਈਵਰਸ ਆਪਣੀ ਸਪੀਡ ਕੰਟਰੋਲ ਦੇ ਵਿੱਚ ਰੱਖਣ।
ਨਵੇਂ ਸਿਸਟਮ ਤੋਂ ਆਉਣ ਵਾਲੇ ਫਾਈਨਸ ਦਾ ਪੈਸਾ NZTA ਨੂੰ ਨਹੀਂ ਮਿਲੇਗਾ, ਇਹ ਸਰਕਾਰ ਦੇ ਕੰਸੋਲੀਡੇਟਡ ਫੰਡ ਦੇ ਵਿੱਚ ਜਾਵੇਗਾ। ਜੁਲਾਈ ਤੋਂ ਬਾਅਦ NZTA ਨੇ ਸਪੀਡ ਕੈਮਰੇ ਪ੍ਰਬੰਧਨ ਦੀ ਜ਼ਿੰਮੇਵਾਰੀ ਪੁਲਿਸ ਤੋਂ ਸੰਭਾਲੀ ਹੈ। ਰੋਡ ਸੇਫਟੀ ਲਈ ਇਹ ਵੱਡਾ ਕਦਮ ਕਿੰਨਾ ਪ੍ਰਭਾਵਸ਼ਾਲੀ ਰਹਿੰਦਾ ਹੈ, ਇਹ ਤਾਂ ਵਕਤ ਹੀ ਦੱਸੇਗਾ, ਪਰ NZTA ਦਾ ਸਾਫ਼ ਸੁਨੇਹਾ ਹੈ, ਤੇਜ਼ੀ ਘਟਾਓ, ਜਾਨ ਬਚਾਓ। ਨਿਊਜ਼ੀਲੈਂਡ ਵਿੱਚ ਸੜਕ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਵੱਡਾ ਕਦਮ ਪੁੱਟਿਆ ਗਿਆ ਹੈ। ਟਰਾਂਸਪੋਰਟ ਏਜੰਸੀ NZTA ਨੇ ਛੇ ਨਵੀਆਂ ਐਵਰੇਜ ਸਪੀਡ ਸੇਫਟੀ ਕੈਮਰਾਜ਼ ਦੀਆਂ ਥਾਵਾਂ ਦੀ ਪੁਸ਼ਟੀ ਕਰ ਦਿੱਤੀ ਹੈ। ਇਹ ਕੈਮਰਾ ਵਾਹਨ ਦੀ ਸ਼ੁਰੂਆਤੀ ਤੇ ਅਖੀਰੀ ਸਥਾਨ ਤੇ ਸਪੀਡ ਮਾਪ ਕੇ ਔਸਤ ਸਪੀਡ ਦੇ ਆਧਾਰ ਤੇ ਟਿਕਟ ਜਾਰੀ ਕਰਨਗੇ। ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਦੇ ਮੁਤਾਬਕ ਇਹ ਕੈਮਰੇ ਦੱਖਣੀ ਟਾਪੂ ਅਤੇ ਨੀਵੇਂ ਉੱਤਰੀ ਟਾਪੂ ਦੇ ਮੁੱਖ ਰੂਟਾਂ ਤੇ ਲਗਾਏ ਜਾਣਗੇ, ਜਿਨ੍ਹਾਂ ਦਾ ਉਦੇਸ਼ ਰੋਡ ਐਕਸੀਡੈਂਟ ਨੂੰ ਘਟਾਉਣਾ ਤੇ ਲੋਕਾਂ ਨੂੰ ਸਪੀਡ ਲਿਮਟ ਦੇ ਅੰਦਰ ਡਰਾਈਵ ਕਰਨ ਲਈ ਪ੍ਰੇਰਿਤ ਕਰਨਾ ਹੈ। ਜਿਨ੍ਹਾਂ ਛੇ ਥਾਵਾਂ ਦੀ ਪੁਸ਼ਟੀ ਕੀਤੀ ਗਈ ਹੈ, ਉਹਨਾਂ ਦੇ ਵਿੱਚ ਸਾਊਥਲੈਂਡ, ਕੈਂਟਰਬਰੀ, ਓਟਾਗੋ, ਵੈਲਿੰਗਟਨ, ਹਾਕਸ ਬੇ, ਮਾਨਵਾਟੂ, ਵਾਂਗਾਨੂਈ ਸ਼ਾਮਲ ਹੈ। ਓਟਾਗੋ ਅਤੇ ਸਾਊਥਲੈਂਡ ਵਿੱਚ ਕੰਸਟਰਕਸ਼ਨ ਇਸ ਮਹੀਨੇ ਦੇ ਅਖੀਰ ਤੱਕ ਸ਼ੁਰੂ ਹੋ ਜਾਵੇਗੀ, ਜਦਕਿ ਬਾਕੀ ਸਾਈਟਾਂ ਤੇ ਕੰਮ ਮੱਧ 2026 ਦੇ ਵਿੱਚ ਸ਼ੁਰੂ ਹੋਵੇਗਾ। NZTA ਦੀ ਰੈਗੂਲੇਟਰੀ ਪ੍ਰੋਗਰਾਮਸ ਹੈੱਡ ਤਾਰਾ ਮੈਕਮਿਲਨ ਨੇ ਕਿਹਾ ਹੈ ਕਿ ਇਹ ਸਥਾਨ ਹਾਦਸਿਆਂ ਦੇ ਰੁਝਾਨ, ਟ੍ਰੈਫਿਕ ਵੋਲੀਅਮ ਅਤੇ ਸਪੀਡ ਉਲੰਘਣਾਵਾਂ ਦੇ ਆਧਾਰ ਤੇ ਚੁਣੇ ਗਏ ਹਨ। ਡਰਾਈਵਰ ਜਦ ਸਪੀਡ ਲਿਮਟ ਦੇ ਵਿੱਚ ਰਹਿੰਦੇ ਹਨ ਤਾਂ ਹਾਦਸਿਆਂ ਦਾ ਖਤਰਾ ਘੱਟ ਹੋ ਜਾਂਦਾ ਹੈ। ਇਹ ਕੈਮਰੇ ਰੋਡਸ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਲਈ ਲਗਾਏ ਜਾ ਰਹੇ ਹਨ। ਇਹ ਕੈਮਰੇ ਖਾਸ ਸਾਈਨ ਬੋਰਡ ਨਾਲ ਲੈਸ ਹੋਣਗੇ ਅਤੇ ਲੰਮੇ ਰਸਤੇ ਤੇ ਵਾਧੂ ਚੇਤਾਵਨੀ ਬੋਰਡ ਵੀ ਲਗਾਏ ਜਾਣਗੇ ਤਾਂ ਕਿ ਡਰਾਈਵਰਸ ਆਪਣੀ ਸਪੀਡ ਕੰਟਰੋਲ ਦੇ ਵਿੱਚ ਰੱਖਣ। ਨਵੇਂ ਸਿਸਟਮ ਤੋਂ ਆਉਣ ਵਾਲੇ ਫਾਈਨਸ ਦਾ ਪੈਸਾ NZTA ਨੂੰ ਨਹੀਂ ਮਿਲੇਗਾ, ਇਹ ਸਰਕਾਰ ਦੇ ਕੰਸੋਲੀਡੇਟਡ ਫੰਡ ਦੇ ਵਿੱਚ ਜਾਵੇਗਾ। ਜੁਲਾਈ ਤੋਂ ਬਾਅਦ NZTA ਨੇ ਸਪੀਡ ਕੈਮਰੇ ਪ੍ਰਬੰਧਨ ਦੀ ਜ਼ਿੰਮੇਵਾਰੀ ਪੁਲਿਸ ਤੋਂ ਸੰਭਾਲੀ ਹੈ। ਰੋਡ ਸੇਫਟੀ ਲਈ ਇਹ ਵੱਡਾ ਕਦਮ ਕਿੰਨਾ ਪ੍ਰਭਾਵਸ਼ਾਲੀ ਰਹਿੰਦਾ ਹੈ, ਇਹ ਤਾਂ ਵਕਤ ਹੀ ਦੱਸੇਗਾ, ਪਰ NZTA ਦਾ ਸਾਫ਼ ਸੁਨੇਹਾ ਹੈ, ਤੇਜ਼ੀ ਘਟਾਓ, ਜਾਨ ਬਚਾਓ। ਨਿਊਜ਼ੀਲੈਂਡ ਵਿੱਚ ਸੜਕ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਵੱਡਾ ਕਦਮ ਪੁੱਟਿਆ ਗਿਆ ਹੈ। ਟਰਾਂਸਪੋਰਟ ਏਜੰਸੀ NZTA ਨੇ ਛੇ ਨਵੀਆਂ ਐਵਰੇਜ ਸਪੀਡ ਸੇਫਟੀ ਕੈਮਰਾਜ਼ ਦੀਆਂ ਥਾਵਾਂ ਦੀ ਪੁਸ਼ਟੀ ਕਰ ਦਿੱਤੀ ਹੈ। ਇਹ ਕੈਮਰਾ ਵਾਹਨ ਦੀ ਸ਼ੁਰੂਆਤੀ ਤੇ ਅਖੀਰੀ ਸਥਾਨ ਤੇ ਸਪੀਡ ਮਾਪ ਕੇ ਔਸਤ ਸਪੀਡ ਦੇ ਆਧਾਰ ਤੇ ਟਿਕਟ ਜਾਰੀ ਕਰਨਗੇ। ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਦੇ ਮੁਤਾਬਕ ਇਹ ਕੈਮਰੇ ਦੱਖਣੀ ਟਾਪੂ ਅਤੇ ਨੀਵੇਂ ਉੱਤਰੀ ਟਾਪੂ ਦੇ ਮੁੱਖ ਰੂਟਾਂ ਤੇ ਲਗਾਏ ਜਾਣਗੇ, ਜਿਨ੍ਹਾਂ ਦਾ ਉਦੇਸ਼ ਰੋਡ ਐਕਸੀਡੈਂਟ ਨੂੰ ਘਟਾਉਣਾ ਤੇ ਲੋਕਾਂ ਨੂੰ ਸਪੀਡ ਲਿਮਟ ਦੇ ਅੰਦਰ ਡਰਾਈਵ ਕਰਨ ਲਈ ਪ੍ਰੇਰਿਤ ਕਰਨਾ ਹੈ। ਜਿਨ੍ਹਾਂ ਛੇ ਥਾਵਾਂ ਦੀ ਪੁਸ਼ਟੀ ਕੀਤੀ ਗਈ ਹੈ, ਉਹਨਾਂ ਦੇ ਵਿੱਚ ਸਾਊਥਲੈਂਡ, ਕੈਂਟਰਬਰੀ, ਓਟਾਗੋ, ਵੈਲਿੰਗਟਨ, ਹਾਕਸ ਬੇ, ਮਾਨਵਾਟੂ, ਵਾਂਗਾਨੂਈ ਸ਼ਾਮਲ ਹੈ।
ਓਟਾਗੋ ਅਤੇ ਸਾਊਥਲੈਂਡ ਵਿੱਚ ਕੰਸਟਰਕਸ਼ਨ ਇਸ ਮਹੀਨੇ ਦੇ ਅਖੀਰ ਤੱਕ ਸ਼ੁਰੂ ਹੋ ਜਾਵੇਗੀ, ਜਦਕਿ ਬਾਕੀ ਸਾਈਟਾਂ ਤੇ ਕੰਮ ਮੱਧ 2026 ਦੇ ਵਿੱਚ ਸ਼ੁਰੂ ਹੋਵੇਗਾ। NZTA ਦੀ ਰੈਗੂਲੇਟਰੀ ਪ੍ਰੋਗਰਾਮਸ ਹੈੱਡ ਤਾਰਾ ਮੈਕਮਿਲਨ ਨੇ ਕਿਹਾ ਹੈ ਕਿ ਇਹ ਸਥਾਨ ਹਾਦਸਿਆਂ ਦੇ ਰੁਝਾਨ, ਟ੍ਰੈਫਿਕ ਵੋਲੀਅਮ ਅਤੇ ਸਪੀਡ ਉਲੰਘਣਾਵਾਂ ਦੇ ਆਧਾਰ ਤੇ ਚੁਣੇ ਗਏ ਹਨ। ਡਰਾਈਵਰ ਜਦ ਸਪੀਡ ਲਿਮਟ ਦੇ ਵਿੱਚ ਰਹਿੰਦੇ ਹਨ ਤਾਂ ਹਾਦਸਿਆਂ ਦਾ ਖਤਰਾ ਘੱਟ ਹੋ ਜਾਂਦਾ ਹੈ। ਇਹ ਕੈਮਰੇ ਰੋਡਸ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਲਈ ਲਗਾਏ ਜਾ ਰਹੇ ਹਨ। ਇਹ ਕੈਮਰੇ ਖਾਸ ਸਾਈਨ ਬੋਰਡ ਨਾਲ ਲੈਸ ਹੋਣਗੇ ਅਤੇ ਲੰਮੇ ਰਸਤੇ ਤੇ ਵਾਧੂ ਚੇਤਾਵਨੀ ਬੋਰਡ ਵੀ ਲਗਾਏ ਜਾਣਗੇ ਤਾਂ ਕਿ ਡਰਾਈਵਰਸ ਆਪਣੀ ਸਪੀਡ ਕੰਟਰੋਲ ਦੇ ਵਿੱਚ ਰੱਖਣ। ਨਵੇਂ ਸਿਸਟਮ ਤੋਂ ਆਉਣ ਵਾਲੇ ਫਾਈਨਸ ਦਾ ਪੈਸਾ NZTA ਨੂੰ ਨਹੀਂ ਮਿਲੇਗਾ, ਇਹ ਸਰਕਾਰ ਦੇ ਕੰਸੋਲੀਡੇਟਡ ਫੰਡ ਦੇ ਵਿੱਚ ਜਾਵੇਗਾ। ਜੁਲਾਈ ਤੋਂ ਬਾਅਦ NZTA ਨੇ ਸਪੀਡ ਕੈਮਰੇ ਪ੍ਰਬੰਧਨ ਦੀ ਜ਼ਿੰਮੇਵਾਰੀ ਪੁਲਿਸ ਤੋਂ ਸੰਭਾਲੀ ਹੈ। ਰੋਡ ਸੇਫਟੀ ਲਈ ਇਹ ਵੱਡਾ ਕਦਮ ਕਿੰਨਾ ਪ੍ਰਭਾਵਸ਼ਾਲੀ ਰਹਿੰਦਾ ਹੈ, ਇਹ ਤਾਂ ਵਕਤ ਹੀ ਦੱਸੇਗਾ, ਪਰ NZTA ਦਾ ਸਾਫ਼ ਸੁਨੇਹਾ ਹੈ, ਤੇਜ਼ੀ ਘਟਾਓ, ਜਾਨ ਬਚਾਓ। ਨਿਊਜ਼ੀਲੈਂਡ ਵਿੱਚ ਸੜਕ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਵੱਡਾ ਕਦਮ ਪੁੱਟਿਆ ਗਿਆ ਹੈ। ਟਰਾਂਸਪੋਰਟ ਏਜੰਸੀ NZTA ਨੇ ਛੇ ਨਵੀਆਂ ਐਵਰੇਜ ਸਪੀਡ ਸੇਫਟੀ ਕੈਮਰਾਜ਼ ਦੀਆਂ ਥਾਵਾਂ ਦੀ ਪੁਸ਼ਟੀ ਕਰ ਦਿੱਤੀ ਹੈ। ਇਹ ਕੈਮਰਾ ਵਾਹਨ ਦੀ ਸ਼ੁਰੂਆਤੀ ਤੇ ਅਖੀਰੀ ਸਥਾਨ ਤੇ ਸਪੀਡ ਮਾਪ ਕੇ ਔਸਤ ਸਪੀਡ ਦੇ ਆਧਾਰ ਤੇ ਟਿਕਟ ਜਾਰੀ ਕਰਨਗੇ। ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਦੇ ਮੁਤਾਬਕ ਇਹ ਕੈਮਰੇ ਦੱਖਣੀ ਟਾਪੂ ਅਤੇ ਨੀਵੇਂ ਉੱਤਰੀ ਟਾਪੂ ਦੇ ਮੁੱਖ ਰੂਟਾਂ ਤੇ ਲਗਾਏ ਜਾਣਗੇ, ਜਿਨ੍ਹਾਂ ਦਾ ਉਦੇਸ਼ ਰੋਡ ਐਕਸੀਡੈਂਟ ਨੂੰ ਘਟਾਉਣਾ ਤੇ ਲੋਕਾਂ ਨੂੰ ਸਪੀਡ ਲਿਮਟ ਦੇ ਅੰਦਰ ਡਰਾਈਵ ਕਰਨ ਲਈ ਪ੍ਰੇਰਿਤ ਕਰਨਾ ਹੈ। ਜਿਨ੍ਹਾਂ ਛੇ ਥਾਵਾਂ ਦੀ ਪੁਸ਼ਟੀ ਕੀਤੀ ਗਈ ਹੈ, ਉਹਨਾਂ ਦੇ ਵਿੱਚ ਸਾਊਥਲੈਂਡ, ਕੈਂਟਰਬਰੀ, ਓਟਾਗੋ, ਵੈਲਿੰਗਟਨ, ਹਾਕਸ ਬੇ, ਮਾਨਵਾਟੂ, ਵਾਂਗਾਨੂਈ ਸ਼ਾਮਲ ਹੈ। ਓਟਾਗੋ ਅਤੇ ਸਾਊਥਲੈਂਡ ਵਿੱਚ ਕੰਸਟਰਕਸ਼ਨ ਇਸ ਮਹੀਨੇ ਦੇ ਅਖੀਰ ਤੱਕ ਸ਼ੁਰੂ ਹੋ ਜਾਵੇਗੀ, ਜਦਕਿ ਬਾਕੀ ਸਾਈਟਾਂ ਤੇ ਕੰਮ ਮੱਧ 2026 ਦੇ ਵਿੱਚ ਸ਼ੁਰੂ ਹੋਵੇਗਾ। NZTA ਦੀ ਰੈਗੂਲੇਟਰੀ ਪ੍ਰੋਗਰਾਮਸ ਹੈੱਡ ਤਾਰਾ ਮੈਕਮਿਲਨ ਨੇ ਕਿਹਾ ਹੈ ਕਿ ਇਹ ਸਥਾਨ ਹਾਦਸਿਆਂ ਦੇ ਰੁਝਾਨ, ਟ੍ਰੈਫਿਕ ਵੋਲੀਅਮ ਅਤੇ ਸਪੀਡ ਉਲੰਘਣਾਵਾਂ ਦੇ ਆਧਾਰ ਤੇ ਚੁਣੇ ਗਏ ਹਨ। ਡਰਾਈਵਰ ਜਦ ਸਪੀਡ ਲਿਮਟ ਦੇ ਵਿੱਚ ਰਹਿੰਦੇ ਹਨ ਤਾਂ ਹਾਦਸਿਆਂ ਦਾ ਖਤਰਾ ਘੱਟ ਹੋ ਜਾਂਦਾ ਹੈ। ਇਹ ਕੈਮਰੇ ਰੋਡਸ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਲਈ ਲਗਾਏ ਜਾ ਰਹੇ ਹਨ। ਇਹ ਕੈਮਰੇ ਖਾਸ ਸਾਈਨ ਬੋਰਡ ਨਾਲ ਲੈਸ ਹੋਣਗੇ ਅਤੇ ਲੰਮੇ ਰਸਤੇ ਤੇ ਵਾਧੂ ਚੇਤਾਵਨੀ ਬੋਰਡ ਵੀ ਲਗਾਏ ਜਾਣਗੇ ਤਾਂ ਕਿ ਡਰਾਈਵਰਸ ਆਪਣੀ ਸਪੀਡ ਕੰਟਰੋਲ ਦੇ ਵਿੱਚ ਰੱਖਣ। ਨਵੇਂ ਸਿਸਟਮ ਤੋਂ ਆਉਣ ਵਾਲੇ ਫਾਈਨਸ ਦਾ ਪੈਸਾ NZTA ਨੂੰ ਨਹੀਂ ਮਿਲੇਗਾ, ਇਹ ਸਰਕਾਰ ਦੇ ਕੰਸੋਲੀਡੇਟਡ ਫੰਡ ਦੇ ਵਿੱਚ ਜਾਵੇਗਾ। ਜੁਲਾਈ ਤੋਂ ਬਾਅਦ NZTA ਨੇ ਸਪੀਡ ਕੈਮਰੇ ਪ੍ਰਬੰਧਨ ਦੀ ਜ਼ਿੰਮੇਵਾਰੀ ਪੁਲਿਸ ਤੋਂ ਸੰਭਾਲੀ ਹੈ। ਰੋਡ ਸੇਫਟੀ ਲਈ ਇਹ ਵੱਡਾ ਕਦਮ ਕਿੰਨਾ ਪ੍ਰਭਾਵਸ਼ਾਲੀ ਰਹਿੰਦਾ ਹੈ, ਇਹ ਤਾਂ ਵਕਤ ਹੀ ਦੱਸੇਗਾ, ਪਰ NZTA ਦਾ ਸਾਫ਼ ਸੁਨੇਹਾ ਹੈ, ਤੇਜ਼ੀ ਘਟਾਓ, ਜਾਨ ਬਚਾਓ।
ਨਿਊਜ਼ੀਲੈਂਡ ਵਿੱਚ ਸੜਕ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਵੱਡਾ ਕਦਮ ਪੁੱਟਿਆ ਗਿਆ ਹੈ। ਟਰਾਂਸਪੋਰਟ ਏਜੰਸੀ NZTA ਨੇ ਛੇ ਨਵੀਆਂ ਐਵਰੇਜ ਸਪੀਡ ਸੇਫਟੀ ਕੈਮਰਾਜ਼ ਦੀਆਂ ਥਾਵਾਂ ਦੀ ਪੁਸ਼ਟੀ ਕਰ ਦਿੱਤੀ ਹੈ। ਇਹ ਕੈਮਰਾ ਵਾਹਨ ਦੀ ਸ਼ੁਰੂਆਤੀ ਤੇ ਅਖੀਰੀ ਸਥਾਨ ਤੇ ਸਪੀਡ ਮਾਪ ਕੇ ਔਸਤ ਸਪੀਡ ਦੇ ਆਧਾਰ ਤੇ ਟਿਕਟ ਜਾਰੀ ਕਰਨਗੇ। ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਦੇ ਮੁਤਾਬਕ ਇਹ ਕੈਮਰੇ ਦੱਖਣੀ ਟਾਪੂ ਅਤੇ ਨੀਵੇਂ ਉੱਤਰੀ ਟਾਪੂ ਦੇ ਮੁੱਖ ਰੂਟਾਂ ਤੇ ਲਗਾਏ ਜਾਣਗੇ, ਜਿਨ੍ਹਾਂ ਦਾ ਉਦੇਸ਼ ਰੋਡ ਐਕਸੀਡੈਂਟ ਨੂੰ ਘਟਾਉਣਾ ਤੇ ਲੋਕਾਂ ਨੂੰ ਸਪੀਡ ਲਿਮਟ ਦੇ ਅੰਦਰ ਡਰਾਈਵ ਕਰਨ ਲਈ ਪ੍ਰੇਰਿਤ ਕਰਨਾ ਹੈ। ਜਿਨ੍ਹਾਂ ਛੇ ਥਾਵਾਂ ਦੀ ਪੁਸ਼ਟੀ ਕੀਤੀ ਗਈ ਹੈ, ਉਹਨਾਂ ਦੇ ਵਿੱਚ ਸਾਊਥਲੈਂਡ, ਕੈਂਟਰਬਰੀ, ਓਟਾਗੋ, ਵੈਲਿੰਗਟਨ, ਹਾਕਸ ਬੇ, ਮਾਨਵਾਟੂ, ਵਾਂਗਾਨੂਈ ਸ਼ਾਮਲ ਹੈ। ਓਟਾਗੋ ਅਤੇ ਸਾਊਥਲੈਂਡ ਵਿੱਚ ਕੰਸਟਰਕਸ਼ਨ ਇਸ ਮਹੀਨੇ ਦੇ ਅਖੀਰ ਤੱਕ ਸ਼ੁਰੂ ਹੋ ਜਾਵੇਗੀ, ਜਦਕਿ ਬਾਕੀ ਸਾਈਟਾਂ ਤੇ ਕੰਮ ਮੱਧ 2026 ਦੇ ਵਿੱਚ ਸ਼ੁਰੂ ਹੋਵੇਗਾ। NZTA ਦੀ ਰੈਗੂਲੇਟਰੀ ਪ੍ਰੋਗਰਾਮਸ ਹੈੱਡ ਤਾਰਾ ਮੈਕਮਿਲਨ ਨੇ ਕਿਹਾ ਹੈ ਕਿ ਇਹ ਸਥਾਨ ਹਾਦਸਿਆਂ ਦੇ ਰੁਝਾਨ, ਟ੍ਰੈਫਿਕ ਵੋਲੀਅਮ ਅਤੇ ਸਪੀਡ ਉਲੰਘਣਾਵਾਂ ਦੇ ਆਧਾਰ ਤੇ ਚੁਣੇ ਗਏ ਹਨ। ਡਰਾਈਵਰ ਜਦ ਸਪੀਡ ਲਿਮਟ ਦੇ ਵਿੱਚ ਰਹਿੰਦੇ ਹਨ ਤਾਂ ਹਾਦਸਿਆਂ ਦਾ ਖਤਰਾ ਘੱਟ ਹੋ ਜਾਂਦਾ ਹੈ। ਇਹ ਕੈਮਰੇ ਰੋਡਸ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਲਈ ਲਗਾਏ ਜਾ ਰਹੇ ਹਨ। ਇਹ ਕੈਮਰੇ ਖਾਸ ਸਾਈਨ ਬੋਰਡ ਨਾਲ ਲੈਸ ਹੋਣਗੇ ਅਤੇ ਲੰਮੇ ਰਸਤੇ ਤੇ ਵਾਧੂ ਚੇਤਾਵਨੀ ਬੋਰਡ ਵੀ ਲਗਾਏ ਜਾਣਗੇ ਤਾਂ ਕਿ ਡਰਾਈਵਰਸ ਆਪਣੀ ਸਪੀਡ ਕੰਟਰੋਲ ਦੇ ਵਿੱਚ ਰੱਖਣ। ਨਵੇਂ ਸਿਸਟਮ ਤੋਂ ਆਉਣ ਵਾਲੇ ਫਾਈਨਸ ਦਾ ਪੈਸਾ NZTA ਨੂੰ ਨਹੀਂ ਮਿਲੇਗਾ, ਇਹ ਸਰਕਾਰ ਦੇ ਕੰਸੋਲੀਡੇਟਡ ਫੰਡ ਦੇ ਵਿੱਚ ਜਾਵੇਗਾ। ਜੁਲਾਈ ਤੋਂ ਬਾਅਦ NZTA ਨੇ ਸਪੀਡ ਕੈਮਰੇ ਪ੍ਰਬੰਧਨ ਦੀ ਜ਼ਿੰਮੇਵਾਰੀ ਪੁਲਿਸ ਤੋਂ ਸੰਭਾਲੀ ਹੈ। ਰੋਡ ਸੇਫਟੀ ਲਈ ਇਹ ਵੱਡਾ ਕਦਮ ਕਿੰਨਾ ਪ੍ਰਭਾਵਸ਼ਾਲੀ ਰਹਿੰਦਾ ਹੈ, ਇਹ ਤਾਂ ਵਕਤ ਹੀ ਦੱਸੇਗਾ, ਪਰ NZTA ਦਾ ਸਾਫ਼ ਸੁਨੇਹਾ ਹੈ, ਤੇਜ਼ੀ ਘਟਾਓ, ਜਾਨ ਬਚਾਓ। ਨਿਊਜ਼ੀਲੈਂਡ ਵਿੱਚ ਸੜਕ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਵੱਡਾ ਕਦਮ ਪੁੱਟਿਆ ਗਿਆ ਹੈ। ਟਰਾਂਸਪੋਰਟ ਏਜੰਸੀ NZTA ਨੇ ਛੇ ਨਵੀਆਂ ਐਵਰੇਜ ਸਪੀਡ ਸੇਫਟੀ ਕੈਮਰਾਜ਼ ਦੀਆਂ ਥਾਵਾਂ ਦੀ ਪੁਸ਼ਟੀ ਕਰ ਦਿੱਤੀ ਹੈ। ਇਹ ਕੈਮਰਾ ਵਾਹਨ ਦੀ ਸ਼ੁਰੂਆਤੀ ਤੇ ਅਖੀਰੀ ਸਥਾਨ ਤੇ ਸਪੀਡ ਮਾਪ ਕੇ ਔਸਤ ਸਪੀਡ ਦੇ ਆਧਾਰ ਤੇ ਟਿਕਟ ਜਾਰੀ ਕਰਨਗੇ। ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਦੇ ਮੁਤਾਬਕ ਇਹ ਕੈਮਰੇ ਦੱਖਣੀ ਟਾਪੂ ਅਤੇ ਨੀਵੇਂ ਉੱਤਰੀ ਟਾਪੂ ਦੇ ਮੁੱਖ ਰੂਟਾਂ ਤੇ ਲਗਾਏ ਜਾਣਗੇ, ਜਿਨ੍ਹਾਂ ਦਾ ਉਦੇਸ਼ ਰੋਡ ਐਕਸੀਡੈਂਟ ਨੂੰ ਘਟਾਉਣਾ ਤੇ ਲੋਕਾਂ ਨੂੰ ਸਪੀਡ ਲਿਮਟ ਦੇ ਅੰਦਰ ਡਰਾਈਵ ਕਰਨ ਲਈ ਪ੍ਰੇਰਿਤ ਕਰਨਾ ਹੈ। ਜਿਨ੍ਹਾਂ ਛੇ ਥਾਵਾਂ ਦੀ ਪੁਸ਼ਟੀ ਕੀਤੀ ਗਈ ਹੈ, ਉਹਨਾਂ ਦੇ ਵਿੱਚ ਸਾਊਥਲੈਂਡ, ਕੈਂਟਰਬਰੀ, ਓਟਾਗੋ, ਵੈਲਿੰਗਟਨ, ਹਾਕਸ ਬੇ, ਮਾਨਵਾਟੂ, ਵਾਂਗਾਨੂਈ ਸ਼ਾਮਲ ਹੈ। ਓਟਾਗੋ ਅਤੇ ਸਾਊਥਲੈਂਡ ਵਿੱਚ ਕੰਸਟਰਕਸ਼ਨ ਇਸ ਮਹੀਨੇ ਦੇ ਅਖੀਰ ਤੱਕ ਸ਼ੁਰੂ ਹੋ ਜਾਵੇਗੀ, ਜਦਕਿ ਬਾਕੀ ਸਾਈਟਾਂ ਤੇ ਕੰਮ ਮੱਧ 2026 ਦੇ ਵਿੱਚ ਸ਼ੁਰੂ ਹੋਵੇਗਾ। NZTA ਦੀ ਰੈਗੂਲੇਟਰੀ ਪ੍ਰੋਗਰਾਮਸ ਹੈੱਡ ਤਾਰਾ ਮੈਕਮਿਲਨ ਨੇ ਕਿਹਾ ਹੈ ਕਿ ਇਹ ਸਥਾਨ ਹਾਦਸਿਆਂ ਦੇ ਰੁਝਾਨ, ਟ੍ਰੈਫਿਕ ਵੋਲੀਅਮ ਅਤੇ ਸਪੀਡ ਉਲੰਘਣਾਵਾਂ ਦੇ ਆਧਾਰ ਤੇ ਚੁਣੇ ਗਏ ਹਨ। ਡਰਾਈਵਰ ਜਦ ਸਪੀਡ ਲਿਮਟ ਦੇ ਵਿੱਚ ਰਹਿੰਦੇ ਹਨ ਤਾਂ ਹਾਦਸਿਆਂ ਦਾ ਖਤਰਾ ਘੱਟ ਹੋ ਜਾਂਦਾ ਹੈ। ਇਹ ਕੈਮਰੇ ਰੋਡਸ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਲਈ ਲਗਾਏ ਜਾ ਰਹੇ ਹਨ। ਇਹ ਕੈਮਰੇ ਖਾਸ ਸਾਈਨ ਬੋਰਡ ਨਾਲ ਲੈਸ ਹੋਣਗੇ ਅਤੇ ਲੰਮੇ ਰਸਤੇ ਤੇ ਵਾਧੂ ਚੇਤਾਵਨੀ ਬੋਰਡ ਵੀ ਲਗਾਏ ਜਾਣਗੇ ਤਾਂ ਕਿ ਡਰਾਈਵਰਸ ਆਪਣੀ ਸਪੀਡ ਕੰਟਰੋਲ ਦੇ ਵਿੱਚ ਰੱਖਣ। ਨਵੇਂ ਸਿਸਟਮ ਤੋਂ ਆਉਣ ਵਾਲੇ ਫਾਈਨਸ ਦਾ ਪੈਸਾ NZTA ਨੂੰ ਨਹੀਂ ਮਿਲੇਗਾ, ਇਹ ਸਰਕਾਰ ਦੇ ਕੰਸੋਲੀਡੇਟਡ ਫੰਡ ਦੇ ਵਿੱਚ ਜਾਵੇਗਾ। ਜੁਲਾਈ ਤੋਂ ਬਾਅਦ NZTA ਨੇ ਸਪੀਡ ਕੈਮਰੇ ਪ੍ਰਬੰਧਨ ਦੀ ਜ਼ਿੰਮੇਵਾਰੀ ਪੁਲਿਸ ਤੋਂ ਸੰਭਾਲੀ ਹੈ। ਰੋਡ ਸੇਫਟੀ ਲਈ ਇਹ ਵੱਡਾ ਕਦਮ ਕਿੰਨਾ ਪ੍ਰਭਾਵਸ਼ਾਲੀ ਰਹਿੰਦਾ ਹੈ, ਇਹ ਤਾਂ ਵਕਤ ਹੀ ਦੱਸੇਗਾ, ਪਰ NZTA ਦਾ ਸਾਫ਼ ਸੁਨੇਹਾ ਹੈ, ਤੇਜ਼ੀ ਘਟਾਓ, ਜਾਨ ਬਚਾਓ। ਨਿਊਜ਼ੀਲੈਂਡ ਵਿੱਚ ਸੜਕ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਵੱਡਾ ਕਦਮ ਪੁੱਟਿਆ ਗਿਆ ਹੈ। ਟਰਾਂਸਪੋਰਟ ਏਜੰਸੀ NZTA ਨੇ ਛੇ ਨਵੀਆਂ ਐਵਰੇਜ ਸਪੀਡ ਸੇਫਟੀ ਕੈਮਰਾਜ਼ ਦੀਆਂ ਥਾਵਾਂ ਦੀ ਪੁਸ਼ਟੀ ਕਰ ਦਿੱਤੀ ਹੈ। ਇਹ ਕੈਮਰਾ ਵਾਹਨ ਦੀ ਸ਼ੁਰੂਆਤੀ ਤੇ ਅਖੀਰੀ ਸਥਾਨ ਤੇ ਸਪੀਡ ਮਾਪ ਕੇ ਔਸਤ ਸਪੀਡ ਦੇ ਆਧਾਰ ਤੇ ਟਿਕਟ ਜਾਰੀ ਕਰਨਗੇ। ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਦੇ ਮੁਤਾਬਕ ਇਹ ਕੈਮਰੇ ਦੱਖਣੀ ਟਾਪੂ ਅਤੇ ਨੀਵੇਂ ਉੱਤਰੀ ਟਾਪੂ ਦੇ ਮੁੱਖ ਰੂਟਾਂ ਤੇ ਲਗਾਏ ਜਾਣਗੇ, ਜਿਨ੍ਹਾਂ ਦਾ ਉਦੇਸ਼ ਰੋਡ ਐਕਸੀਡੈਂਟ ਨੂੰ ਘਟਾਉਣਾ ਤੇ ਲੋਕਾਂ ਨੂੰ ਸਪੀਡ ਲਿਮਟ ਦੇ ਅੰਦਰ ਡਰਾਈਵ ਕਰਨ ਲਈ ਪ੍ਰੇਰਿਤ ਕਰਨਾ ਹੈ। ਜਿਨ੍ਹਾਂ ਛੇ ਥਾਵਾਂ ਦੀ ਪੁਸ਼ਟੀ ਕੀਤੀ ਗਈ ਹੈ, ਉਹਨਾਂ ਦੇ ਵਿੱਚ ਸਾਊਥਲੈਂਡ, ਕੈਂਟਰਬਰੀ, ਓਟਾਗੋ, ਵੈਲਿੰਗਟਨ, ਹਾਕਸ ਬੇ, ਮਾਨਵਾਟੂ, ਵਾਂਗਾਨੂਈ ਸ਼ਾਮਲ ਹੈ। ਓਟਾਗੋ ਅਤੇ ਸਾਊਥਲੈਂਡ ਵਿੱਚ ਕੰਸਟਰਕਸ਼ਨ ਇਸ ਮਹੀਨੇ ਦੇ ਅਖੀਰ ਤੱਕ ਸ਼ੁਰੂ ਹੋ ਜਾਵੇਗੀ, ਜਦਕਿ ਬਾਕੀ ਸਾਈਟਾਂ ਤੇ ਕੰਮ ਮੱਧ 2026 ਦੇ ਵਿੱਚ ਸ਼ੁਰੂ ਹੋਵੇਗਾ। NZTA ਦੀ ਰੈਗੂਲੇਟਰੀ ਪ੍ਰੋਗਰਾਮਸ ਹੈੱਡ ਤਾਰਾ ਮੈਕਮਿਲਨ ਨੇ ਕਿਹਾ ਹੈ ਕਿ ਇਹ ਸਥਾਨ ਹਾਦਸਿਆਂ ਦੇ ਰੁਝਾਨ, ਟ੍ਰੈਫਿਕ ਵੋਲੀਅਮ ਅਤੇ ਸਪੀਡ ਉਲੰਘਣਾਵਾਂ ਦੇ ਆਧਾਰ ਤੇ ਚੁਣੇ ਗਏ ਹਨ। ਡਰਾਈਵਰ ਜਦ ਸਪੀਡ ਲਿਮਟ ਦੇ ਵਿੱਚ ਰਹਿੰਦੇ ਹਨ ਤਾਂ ਹਾਦਸਿਆਂ ਦਾ ਖਤਰਾ ਘੱਟ ਹੋ ਜਾਂਦਾ ਹੈ। ਇਹ ਕੈਮਰੇ ਰੋਡਸ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਲਈ ਲਗਾਏ ਜਾ ਰਹੇ ਹਨ। ਇਹ ਕੈਮਰੇ ਖਾਸ ਸਾਈਨ ਬੋਰਡ ਨਾਲ ਲੈਸ ਹੋਣਗੇ ਅਤੇ ਲੰਮੇ ਰਸਤੇ ਤੇ ਵਾਧੂ ਚੇਤਾਵਨੀ ਬੋਰਡ ਵੀ ਲਗਾਏ ਜਾਣਗੇ ਤਾਂ ਕਿ ਡਰਾਈਵਰਸ ਆਪਣੀ ਸਪੀਡ ਕੰਟਰੋਲ ਦੇ ਵਿੱਚ ਰੱਖਣ। ਨਵੇਂ ਸਿਸਟਮ ਤੋਂ ਆਉਣ ਵਾਲੇ ਫਾਈਨਸ ਦਾ ਪੈਸਾ NZTA ਨੂੰ ਨਹੀਂ ਮਿਲੇਗਾ, ਇਹ ਸਰਕਾਰ ਦੇ ਕੰਸੋਲੀਡੇਟਡ ਫੰਡ ਦੇ ਵਿੱਚ ਜਾਵੇਗਾ। ਜੁਲਾਈ ਤੋਂ ਬਾਅਦ NZTA ਨੇ ਸਪੀਡ ਕੈਮਰੇ ਪ੍ਰਬੰਧਨ ਦੀ ਜ਼ਿੰਮੇਵਾਰੀ ਪੁਲਿਸ ਤੋਂ ਸੰਭਾਲੀ ਹੈ। ਰੋਡ ਸੇਫਟੀ ਲਈ ਇਹ ਵੱਡਾ ਕਦਮ ਕਿੰਨਾ ਪ੍ਰਭਾਵਸ਼ਾਲੀ ਰਹਿੰਦਾ ਹੈ, ਇਹ ਤਾਂ ਵਕਤ ਹੀ ਦੱਸੇਗਾ, ਪਰ NZTA ਦਾ ਸਾਫ਼ ਸੁਨੇਹਾ ਹੈ, ਤੇਜ਼ੀ ਘਟਾਓ, ਜਾਨ ਬਚਾਓ। ਨਿਊਜ਼ੀਲੈਂਡ ਵਿੱਚ ਸੜਕ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਵੱਡਾ ਕਦਮ ਪੁੱਟਿਆ ਗਿਆ ਹੈ। ਟਰਾਂਸਪੋਰਟ ਏਜੰਸੀ NZTA ਨੇ ਛੇ ਨਵੀਆਂ ਐਵਰੇਜ ਸਪੀਡ ਸੇਫਟੀ ਕੈਮਰਾਜ਼ ਦੀਆਂ ਥਾਵਾਂ ਦੀ ਪੁਸ਼ਟੀ ਕਰ ਦਿੱਤੀ ਹੈ। ਇਹ ਕੈਮਰਾ ਵਾਹਨ ਦੀ ਸ਼ੁਰੂਆਤੀ ਤੇ ਅਖੀਰੀ ਸਥਾਨ ਤੇ ਸਪੀਡ ਮਾਪ ਕੇ ਔਸਤ ਸਪੀਡ ਦੇ ਆਧਾਰ ਤੇ ਟਿਕਟ ਜਾਰੀ ਕਰਨਗੇ। ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਦੇ ਮੁਤਾਬਕ ਇਹ ਕੈਮਰੇ ਦੱਖਣੀ ਟਾਪੂ ਅਤੇ ਨੀਵੇਂ ਉੱਤਰੀ ਟਾਪੂ ਦੇ ਮੁੱਖ ਰੂਟਾਂ ਤੇ ਲਗਾਏ ਜਾਣਗੇ, ਜਿਨ੍ਹਾਂ ਦਾ ਉਦੇਸ਼ ਰੋਡ ਐਕਸੀਡੈਂਟ ਨੂੰ ਘਟਾਉਣਾ ਤੇ ਲੋਕਾਂ ਨੂੰ ਸਪੀਡ ਲਿਮਟ ਦੇ ਅੰਦਰ ਡਰਾਈਵ ਕਰਨ ਲਈ ਪ੍ਰੇਰਿਤ ਕਰਨਾ ਹੈ। ਜਿਨ੍ਹਾਂ 6 ਥਾਵਾਂ ਦੀ ਪੁਸ਼ਟੀ ਕੀਤੀ ਗਈ ਹੈ, ਉਹਨਾਂ ਦੇ ਵਿੱਚ ਸਾਊਥਲੈਂਡ, ਕੈਂਟਰਬਰੀ, ਓਟਾਗੋ, ਵੈਲਿੰਗਟਨ, ਹੌਕਸ ਬੇ, ਮਾਨਵਾਟੂ, ਵਾਂਗਾਨੂਈ ਸ਼ਾਮਲ ਹੈ। ਓਟਾਗੋ ਅਤੇ ਸਾਊਥਲੈਂਡ ਵਿੱਚ ਕੰਸਟਰਕਸ਼ਨ ਇਸ ਮਹੀਨੇ ਦੇ ਅਖੀਰ ਤੱਕ ਸ਼ੁਰੂ ਹੋ ਜਾਵੇਗੀ, ਜਦਕਿ ਬਾਕੀ ਸਾਈਟਾਂ ਤੇ ਕੰਮ ਮੱਧ 2026 ਦੇ ਵਿੱਚ ਸ਼ੁਰੂ ਹੋਵੇਗਾ। NZTA ਦੀ ਰੈਗੂਲੇਟਰੀ ਪ੍ਰੋਗਰਾਮਸ ਹੈੱਡ ਤਾਰਾ ਮੈਕਮਿਲਨ ਨੇ ਕਿਹਾ ਹੈ ਕਿ ਇਹ ਸਥਾਨ ਹਾਦਸਿਆਂ ਦੇ ਰੁਝਾਨ, ਟ੍ਰੈਫਿਕ ਵੋਲੀਅਮ ਅਤੇ ਸਪੀਡ ਉਲੰਘਣਾਵਾਂ ਦੇ ਆਧਾਰ ਤੇ ਚੁਣੇ ਗਏ ਹਨ। ਡਰਾਈਵਰ ਜਦ ਸਪੀਡ ਲਿਮਟ ਦੇ ਵਿੱਚ ਰਹਿੰਦੇ ਹਨ ਤਾਂ ਹਾਦਸਿਆਂ ਦਾ ਖਤਰਾ ਘੱਟ ਹੋ ਜਾਂਦਾ ਹੈ। ਇਹ ਕੈਮਰੇ ਰੋਡਸ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਲਈ ਲਗਾਏ ਜਾ ਰਹੇ ਹਨ। ਇਹ ਕੈਮਰੇ ਖਾਸ ਸਾਈਨ ਬੋਰਡ ਨਾਲ ਲੈਸ ਹੋਣਗੇ ਅਤੇ ਲੰਮੇ ਰਸਤੇ ਤੇ ਵਾਧੂ ਚੇਤਾਵਨੀ ਬੋਰਡ ਵੀ ਲਗਾਏ ਜਾਣਗੇ ਤਾਂ ਕਿ ਡਰਾਈਵਰਸ ਆਪਣੀ ਸਪੀਡ ਕੰਟਰੋਲ ਦੇ ਵਿੱਚ ਰੱਖਣ। ਨਵੇਂ ਸਿਸਟਮ ਤੋਂ ਆਉਣ ਵਾਲੇ ਫਾਈਨਸ ਦਾ ਪੈਸਾ NZTA ਨੂੰ ਨਹੀਂ ਮਿਲੇਗਾ, ਇਹ ਸਰਕਾਰ ਦੇ ਕੰਸੋਲੀਡੇਟਡ ਫੰਡ ਦੇ ਵਿੱਚ ਜਾਵੇਗਾ। ਜੁਲਾਈ ਤੋਂ ਬਾਅਦ NZTA ਨੇ ਸਪੀਡ ਕੈਮਰੇ ਪ੍ਰਬੰਧਨ ਦੀ ਜ਼ਿੰਮੇਵਾਰੀ ਪੁਲਿਸ ਤੋਂ ਸੰਭਾਲੀ ਹੈ। ਰੋਡ ਸੇਫਟੀ ਲਈ ਇਹ ਵੱਡਾ ਕਦਮ ਕਿੰਨਾ ਪ੍ਰਭਾਵਸ਼ਾਲੀ ਰਹਿੰਦਾ ਹੈ, ਇਹ ਤਾਂ ਵਕਤ ਹੀ ਦੱਸੇਗਾ, ਪਰ NZTA ਦਾ ਸਾਫ਼ ਸੁਨੇਹਾ ਹੈ, ਤੇਜ਼ੀ ਘਟਾਓ, ਜਾਨ ਬਚਾਓ। ਨਿਊਜ਼ੀਲੈਂਡ ਵਿੱਚ ਸੜਕ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਵੱਡਾ ਕਦਮ ਪੁੱਟਿਆ ਗਿਆ ਹੈ। ਟਰਾਂਸਪੋਰਟ ਏਜੰਸੀ NZTA ਨੇ 6 ਨਵੀਆਂ ਐਵਰੇਜ ਸਪੀਡ ਸੇਫਟੀ ਕੈਮਰਾਜ਼ ਦੀਆਂ ਥਾਵਾਂ ਦੀ ਪੁਸ਼ਟੀ ਕਰ ਦਿੱਤੀ ਹੈ। ਇਹ ਕੈਮਰਾ ਵਾਹਨ ਦੀ ਸ਼ੁਰੂਆਤੀ ਤੇ ਅਖੀਰੀ ਸਥਾਨ ਤੇ ਸਪੀਡ ਮਾਪ ਕੇ ਔਸਤ ਸਪੀਡ ਦੇ ਆਧਾਰ ਤੇ ਟਿਕਟ ਜਾਰੀ ਕਰਨਗੇ। ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਦੇ ਮੁਤਾਬਕ ਇਹ ਕੈਮਰੇ ਦੱਖਣੀ ਟਾਪੂ ਅਤੇ ਨੀਵੇਂ ਉੱਤਰੀ ਟਾਪੂ ਦੇ ਮੁੱਖ ਰੂਟਾਂ ਤੇ ਲਗਾਏ ਜਾਣਗੇ, ਜਿਨ੍ਹਾਂ ਦਾ ਉਦੇਸ਼ ਰੋਡ ਐਕਸੀਡੈਂਟ ਨੂੰ ਘਟਾਉਣਾ ਤੇ ਲੋਕਾਂ ਨੂੰ ਸਪੀਡ ਲਿਮਟ ਦੇ ਅੰਦਰ ਡਰਾਈਵ ਕਰਨ ਲਈ ਪ੍ਰੇਰਿਤ ਕਰਨਾ ਹੈ। ਜਿਨ੍ਹਾਂ 6 ਥਾਵਾਂ ਦੀ ਪੁਸ਼ਟੀ ਕੀਤੀ ਗਈ ਹੈ, ਉਹਨਾਂ ਦੇ ਵਿੱਚ ਸਾਊਥਲੈਂਡ, ਕੈਂਟਰਬਰੀ, ਓਟਾਗੋ, ਵੈਲਿੰਗਟਨ, ਹੌਕਸ ਬੇ, ਮਾਨਵਾਟੂ, ਵਾਂਗਾਨੂਈ ਸ਼ਾਮਲ ਹੈ। ਓਟਾਗੋ ਅਤੇ ਸਾਊਥਲੈਂਡ ਵਿੱਚ ਕੰਸਟਰਕਸ਼ਨ ਇਸ ਮਹੀਨੇ ਦੇ ਅਖੀਰ ਤੱਕ ਸ਼ੁਰੂ ਹੋ ਜਾਵੇਗੀ, ਜਦਕਿ ਬਾਕੀ ਸਾਈਟਾਂ ਤੇ ਕੰਮ ਮੱਧ 2026 ਦੇ ਵਿੱਚ ਸ਼ੁਰੂ ਹੋਵੇਗਾ। NZTA ਦੀ ਰੈਗੂਲੇਟਰੀ ਪ੍ਰੋਗਰਾਮਸ ਹੈੱਡ ਤਾਰਾ ਮੈਕਮਿਲਨ ਨੇ ਕਿਹਾ ਹੈ ਕਿ ਇਹ ਸਥਾਨ ਹਾਦਸਿਆਂ ਦੇ ਰੁਝਾਨ, ਟ੍ਰੈਫਿਕ ਵੋਲੀਅਮ ਅਤੇ ਸਪੀਡ ਉਲੰਘਣਾਵਾਂ ਦੇ ਆਧਾਰ ਤੇ ਚੁਣੇ ਗਏ ਹਨ। ਡਰਾਈਵਰ ਜਦ ਸਪੀਡ ਲਿਮਟ ਦੇ ਵਿੱਚ ਰਹਿੰਦੇ ਹਨ ਤਾਂ ਹਾਦਸਿਆਂ ਦਾ ਖਤਰਾ ਘੱਟ ਹੋ ਜਾਂਦਾ ਹੈ। ਇਹ ਕੈਮਰੇ ਰੋਡਸ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਲਈ ਲਗਾਏ ਜਾ ਰਹੇ ਹਨ। ਇਹ ਕੈਮਰੇ ਖਾਸ ਸਾਈਨ ਬੋਰਡ ਨਾਲ ਲੈਸ ਹੋਣਗੇ ਅਤੇ ਲੰਮੇ ਰਸਤੇ ਤੇ ਵਾਧੂ ਚੇਤਾਵਨੀ ਬੋਰਡ ਵੀ ਲਗਾਏ ਜਾਣਗੇ ਤਾਂ ਕਿ ਡਰਾਈਵਰਸ ਆਪਣੀ ਸਪੀਡ ਕੰਟਰੋਲ ਦੇ ਵਿੱਚ ਰੱਖਣ। ਨਵੇਂ ਸਿਸਟਮ ਤੋਂ ਆਉਣ ਵਾਲੇ ਫਾਈਨਸ ਦਾ ਪੈਸਾ NZTA ਨੂੰ ਨਹੀਂ ਮਿਲੇਗਾ, ਇਹ ਸਰਕਾਰ ਦੇ ਕੰਸੋਲੀਡੇਟਡ ਫੰਡ ਦੇ ਵਿੱਚ ਜਾਵੇਗਾ। ਜੁਲਾਈ ਤੋਂ ਬਾਅਦ NZTA ਨੇ ਸਪੀਡ ਕੈਮਰੇ ਪ੍ਰਬੰਧਨ ਦੀ ਜ਼ਿੰਮੇਵਾਰੀ ਪੁਲਿਸ ਤੋਂ ਸੰਭਾਲੀ ਹੈ। ਰੋਡ ਸੇਫਟੀ ਲਈ ਇਹ ਵੱਡਾ ਕਦਮ ਕਿੰਨਾ ਪ੍ਰਭਾਵਸ਼ਾਲੀ ਰਹਿੰਦਾ ਹੈ, ਇਹ ਤਾਂ ਵਕਤ ਹੀ ਦੱਸੇਗਾ, ਪਰ NZTA ਦਾ ਸਾਫ਼ ਸੁਨੇਹਾ ਹੈ, ਤੇਜ਼ੀ ਘਟਾਓ, ਜਾਨ ਬਚਾਓ।